ਪੰਜਾਬ ਭਰ ਤੋਂ ਆਏ ਸਾਰੇ ਪੱਤਰਕਾਰ ਸਾਹਿਬਾਨ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜੋ ਸਰਦਾਰ ਜਸਪਾਲ ਸਿੰਘ ਹੇਰਾਂ ਵੱਲੋਂ ਲਾਇਆ ਬੂਟਾ, ਜਿਸ ਨੂੰ ਕਿ 23 ਵਰ੍ਹੇ ਹੋ ਗਏ ਹਨ, ਜਿਸ ਨੂੰ ਕਿ ਉਹਨਾਂ ਨੇ ਆਪਣੇ ਖੂਨ ਪਸੀਨੇ ਨਾਲ ਸਿੰਚ ਕੇ ਇੰਨਾ ਵੱਡਾ ਕੀਤਾ ਕਿ ਉਹ ਆਪਣੇ ਪਰਿਵਾਰ ਨੂੰ ਵੀ ਉਹਨਾਂ ਨੇ ਉਸ ਤੋਂ ਬਾਅਦ 'ਚ ਰੱਖਿਆ। ਹਮੇਸ਼ਾ ਅਖਬਾਰ ਨੂੰ ਹੀ ਪਹਿਲ ਦਿੱਤੀ ਅਤੇ ਅਖਬਾਰ ਨੂੰ ਹੀ ਅੱਗੇ ਲੈ ਕੇ ਜਾਣ ਲਈ ਜੋ ਉਹਨਾਂ ਦਾ ਮਿਸ਼ਨ ਸੀ, ਉਸ ਨੂੰ ਹੀ ਪਹਿਲ ਦੇ ਕੇ ਅਤੇ ਹਮੇਸ਼ਾ ਹੀ ਆਪਣੇ ਸਿਦਕ ਤੋਂ ਕਦੇ ਵੀ ਡੋਲੇ ਨਹੀਂ ਅਤੇ ਹਮੇਸ਼ਾ ਉਸੇ ਲਾਈਨ 'ਤੇ ਹੀ ਤੁਰਦੇ ਰਹੇ, ਜਿਸ ਨਾਲ ਅੱਜ ਪਹਿਰੇਦਾਰ ਇਸ ਮੁਕਾਮ 'ਤੇ ਪਹੁੰਚਿਆ ਹੈ ਕਿ ਆਪਾਂ ਦੂਰੋਂ ਦੂਰੋਂ ਇੱਥੇ ਇਕੱਤਰ ਹੋਏ ਹਾਂ। ਸੋ ਰਹੀ ਗੱਲ ਜੋ ਆਪਾਂ ਹਰ ਹਰ ਵਾਰ ਕਰਦੇ ਹਾਂ, ਹਰ ਸਾਲ ਹੀ ਕਰਦੇ ਹਾਂ ਕਿ ਆਰਥਿਕ ਹਾਲਤ ਕਿਉਂ ਘਟਦੇ ਆਪਣੇ, ਕਿਉਂ ਆਪਾਂ ਥੱਲੇ ਨੂੰ ਜਾ ਰਹੇ ਹਾਂ। ਲੋਕ ਤਾਂ ਉੱਪਰ ਨੂੰ ਜਾਂਦੇ ਆ, ਪਰ ਆਪਾਂ ਥੱਲੇ ਨੂੰ ਕਿਉਂ ਜਾ ਰਹੇ ਹਾਂ? ਇਸ ਦਾ ਇੱਕ ਵੱਡਾ ਕਾਰਨ ਮੈਂ ਸਮਝਦਾ ਹਾਂ ਕਿ ਆਪਣੇ ਕੋਲ ਸੁਹਿਰਦ ਪੱਤਰਕਾਰ ਨੇ, ਉਹਨਾਂ ਦੇ ਸਿਰ 'ਤੇ ਹੀ ਪਹਿਰੇਦਾਰ ਅੱਜ ਤੱਕ ਚੱਲਦਾ ਆ ਰਿਹਾ, ਜਾਂ ਜੋ ਕਿਰਤੀ ਸਿੱਖ ਨੇ ਉਹਨਾਂ ਦੇ ਸਿਰ 'ਤੇ ਪਹਿਰੇਦਾਰ ਅੱਜ ਇੱਥੇ ਤੱਕ ਆ ਕੇ ਖੜ੍ਹਾ ਹੈ। ਸੋ ਮੈਂ ਪਹਿਲਾਂ ਤਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਨਾ ਚਾਹੂੰਗਾ ਕਿ ਜਿਨ੍ਹਾਂ ਨੇ ਪਹਿਰੇਦਾਰ ਨੂੰ ਇੱਥੇ ਤੱਕ ਲੈ ਕੇ ਆਉਣ 'ਚ ਆਪਣਾ ਯੋਗਦਾਨ ਪਾਇਆ, ਅਤੇ ਤਾਂ ਜੋ ਪਹਿਰੇਦਾਰ ਨੂੰ ਅੱਜ 23 ਵਰ੍ਹੇ ਹੋ ਗਏ ਹਨ। ਅਤੇ ਇਸੇ ਤਰ੍ਹਾਂ ਹੀ ਜੇ ਆਪਾਂ ਚੱਲਦੇ ਰਹੀਏ ਤਾਂ ਹੋ ਸਕਦਾ ਆਪਾਂ 50 ਵਰ੍ਹੇ, 100 ਵਰ੍ਹੇ ਵੀ ਪਹਿਰੇਦਾਰ ਦੇ ਮਨਾਈਏ। ਅਤੇ ਇਹੀ ਮੇਰੇ ਦਿਲ ਦੀ ਤਮੰਨਾ। ਕੱਲ੍ਹ ਨੂੰ ਚਾਹੇ ਹੇਰਾਂ ਸਾਹਿਬ ਆਪਣੇ ਵਿੱਚ ਅੱਜ ਤਾਂ ਬੈਠੇ ਹਨ, ਪਰ ਉਹਨਾਂ ਦੀਆਂ ਸੰਪਾਦਕੀਆਂ ਜੋ ਉਹਨਾਂ ਨੇ ਅੱਜ ਤੱਕ ਲਿਖੀਆਂ ਨੇ, ਉਹਨਾਂ ਨੂੰ ਇਕੱਤਰ ਕਰਕੇ ਮੈਂ ਚਾਹੁੰਦਾ ਕਿ ਇੰਨੀਆਂ ਕੁ ਸੰਪਾਦਕੀਆਂ ਉਹਨਾਂ ਦੀਆਂ ਇਕੱਤਰ ਕਰ ਲਈਆਂ ਜਾਣ ਕਿ ਅਗਲੇ 100 ਸਾਲ ਤੱਕ ਵੀ ਸਾਨੂੰ ਲੋੜ ਨਾ ਪਵੇ ਕਿ ਉਹਨਾਂ ਦੀਆਂ ਉਹੀ ਸੰਪਾਦਕੀਆਂ ਕੌਮ ਨੂੰ ਸੇਧ ਦਿੰਦੀਆਂ ਰਹਿਣ। ਸੋ ਮੈਂ ਚਾਹੁੰਦਾ ਕਿ ਜੋ ਵੀ ਪੱਤਰਕਾਰ ਅੱਜ ਇੱਥੇ ਪਹੁੰਚੇ ਹਨ, ਉਹ ਇਸ ਗੱਲ ਦਾ ਪੱਕਾ ਫੈਸਲਾ ਕਰ ਲੈਣ ਕਿ ਅਸੀਂ ਪਹਿਰੇਦਾਰ ਦੇ ਨਾਲ ਹਾਂ ਅਤੇ ਪਹਿਰੇਦਾਰ ਦੇ ਨਾਲ ਹੀ ਰਵਾਂਗੇ। ਪਰ ਜੋ ਵਿੱਚੋਂ ਕਈ ਵਾਰ ਡੋਲ ਵੀ ਜਾਂਦੇ ਹਨ, ਕਈ ਵਾਰ ਛੋਟੀਆਂ ਛੋਟੀਆਂ ਗੱਲਾਂ ਕਰਕੇ ਨਾਰਾਜ਼ ਹੋ ਜਾਂਦੇ ਹਨ, ਉਹਨਾਂ ਨੂੰ ਮੈਂ ਇਹ ਬੇਨਤੀ ਕਰੂੰਗਾ ਕਿ ਜੇ ਕੋਈ ਨਿੱਕੀ ਜਿਹੀ ਗੱਲ ਹੋ ਵੀ ਜਾਂਦੀ ਹੈ ਤਾਂ ਉਸ ਨੂੰ ਜ਼ਰੂਰ ਕਲੀਅਰ ਕਰ ਲਿਆ ਜਾਵੇ, ਕਿਉਂਕਿ ਕਈ ਵਾਰ ਹੁੰਦੀ ਗੱਲ ਛੋਟੀ ਆ, ਉਹਨੂੰ ਵਧਾ ਚੜ੍ਹਾ ਕੇ ਪੇਸ਼ ਕਰ ਦਿੱਤਾ ਜਾਂਦਾ, ਜਿਸ ਕਰਕੇ ਕਈ ਪੁਰਾਣੇ ਬੰਦੇ ਆਪਣੇ ਨਾਲੋਂ ਟੁੱਟ ਜਾਂਦੇ ਆ। ਸੋ ਮੈਂ ਚਾਹੁੰਦਾ ਕਿ ਜੇ ਕੋਈ ਵੀ ਗੱਲ ਹੁੰਦੀ ਆ ਤਾਂ ਉਸ ਨੂੰ ਮੇਰੇ ਨਾਲ ਜਾਂ ਬਾਪੂ ਜੀ ਨਾਲ ਤੁਸੀਂ ਕਲੀਅਰ ਕਰੋ, ਤਾਂ ਜੋ ਉਹਦਾ ਹੱਲ ਕੱਢਿਆ ਜਾ ਸਕੇ, ਨਾ ਕਿ ਆਪਾਂ ਬਿਨਾਂ ਹੀ ਕਲੀਅਰ ਕੀਤੇ ਹੀ ਪਿੱਠ ਦਿਖਾ ਕੇ ਅਤੇ ਆਪਾਂ ਘਰੇ ਬਹਿ ਜਾਈਏ ਚੁੱਪ ਕਰਕੇ। ਉਸ ਨਾਲੋਂ ਚੰਗਾ ਕਿ ਉਸ ਨੂੰ ਕਲੀਅਰ ਕਰਕੇ ਅਤੇ ਆਪਾਂ ਉਹ ਤਾਂ ਹੀ ਆਪਾਂ ਉਸ ਨੂੰ ਪਰਿਵਾਰਕ ਤੌਰ 'ਤੇ ਆਪਾਂ ਕਰ ਸਕਦੇ ਹਾਂ ਨਾ। ਜੇ ਆਪਾਂ ਪਰਿਵਾਰ ਮੰਨਦੇ ਹਾਂ ਅਖਬਾਰ ਨੂੰ, ਤਾਂ ਪਰਿਵਾਰ ਦੇ ਵਿੱਚ 100 ਗੱਲਾਂ ਹੋ ਜਾਂਦੀਆਂ ਨੇ। ਸੋ ਪਰਿਵਾਰਕ ਤੌਰ 'ਤੇ ਆਪਾਂ ਨੂੰ ਬਹਿ ਕੇ ਹੀ ਉਸ ਚੀਜ਼ ਨੂੰ ਨਿਬੇੜਨਾ ਚਾਹੀਦਾ। ਸੋ ਕਈ ਪੱਤਰਕਾਰ ਇਹੋ ਜਿਹੇ ਹਨ ਜਿਹੜੇ ਕਿ ਛੋਟੀਆਂ ਛੋਟੀਆਂ ਗੱਲਾਂ ਕਰਕੇ ਨਾਰਾਜ਼ ਹੋਏ ਹੋਏ ਹਨ, ਤਾਂ ਮੈਂ ਉਹਨਾਂ ਨੂੰ ਵੀ, ਜੇ ਉਹਨਾਂ ਤੱਕ ਇਹ ਉਹ ਦੇਖਣਗੇ ਚੈਨਲ ਤੱਕ, ਉਹਨਾਂ ਤੱਕ ਵੀ ਇਹ ਪਹੁੰਚਦੀ ਹੈ, ਤਾਂ ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਆਓ ਆਪਾਂ ਬਹਿ ਕੇ ਸਾਰੀ ਗੱਲ ਕਰੀਏ ਅਤੇ ਅੱਗੇ ਵੀ ਆਪਾਂ ਇਕੱਠੇ ਸੀਗੇ ਅਤੇ ਇਕੱਠੇ ਹੀ ਰਹੀਏ ਅਤੇ ਆਪਾਂ ਅਖਬਾਰ ਨੂੰ ਹੋਰ ਅੱਗੇ ਲੈ ਕੇ ਜਾਣ ਲਈ ਆਪਾਂ ਫਿਰ ਦੁਬਾਰਾ ਤੋਂ ਇਕੱਤਰ ਹੋ ਕੇ ਅਤੇ ਮਿਹਨਤ ਕਰੀਏ। ਸੋ ਇੰਨੀਆਂ ਕੁ ਬੇਨਤੀਆਂ, ਬਾਕੀ ਸਾਰਿਆਂ ਦਾ ਆਇਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।